ਹੁਣ ਪੰਜਾਬੀ ਹਿੰਦੂ ਜਿਹੜਾ ਹੈ, ਉਹ ਭਈਆਂ ਦਾ ਵਿਰੋਧ ਕਰਨ ਲੱਗ ਪਿਆ। ਪੰਜਾਬੀ ਹਿੰਦੂ ਵੀ ਵਿਰੋਧ ਕਰਨ ਲੱਗ ਪਿਆ ਭਈਆਂ ਦਾ। ਕਰਦਾ ਤਾਂ ਉਹ ਪਹਿਲਾਂ ਵੀ ਸੀ, ਬਾਹਰ ਨਹੀਂ ਸੀ ਆ ਰਿਹਾ, ਨਿਕਲ ਨਹੀਂ ਸੀ ਰਿਹਾ। ਉਹਦਾ ਕਾਰਨ ਹੈ, ਪੰਜਾਬੀ ਹਿੰਦੂ ਇਸ ਦਾ ਵਿਰੋਧ ਕਿਉਂ ਕਰਦਾ? ਪਹਿਲਾਂ ਤਾਂ ਇਹ ਕਿ ਜਿਹੜਾ ਭਈਆ ਉਹ ਆਉਂਦਾ ਸੀ ਪੰਜਾਬ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਲਈ, ਕੰਮ ਕਰਨ ਦੇ ਲਈ ਆਉਂਦਾ ਸੀ, ਕਿ ਉੱਥੇ ਜਿਹੜੀ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਉਜਰਤ ਆ ਭਈਏ ਨੂੰ ਇੰਨੀ ਨਹੀਂ ਸੀ ਮਿਲਦੀ ਕਿ ਉਹ ਦੋ ਟਾਈਮ ਦੀ ਰੋਟੀ ਖਾ ਸਕੇ, ਆਪਣੇ ਪਰਿਵਾਰ ਦੀ ਰੋਟੀ ਚਲਾ ਸਕੇ। ਪਰ ਪੰਜਾਬ ਦੇ ਵਿੱਚ ਉਸ ਨੂੰ ਰੋਟੀ ਵੀ ਮਿਲਦੀ ਸੀ। ਮਤਲਬ ਇੰਨਾ ਕਾਮਯਾਬ ਹੋਇਆ ਪੰਜਾਬ ਦੇ ਵਿੱਚ ਆ ਕੇ ਭਈਆ ਕਿ ਉਸਨੇ ਇੱਥੇ ਪਲਾਟ ਖਰੀਦ ਕੇ ਇੱਥੇ ਕੋਠੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਵਪਾਰੀ ਬਣ ਗਿਆ। ਇਹ ਗੱਲ ਪੰਜਾਬ ਦੇ ਹਿੰਦੂਆਂ ਨੂੰ ਚੁੱਭਦੀ ਰਹੀ, ਪਰ ਬੋਲਿਆ ਨਹੀਂ ਹੈਗਾ। ਮੀਸਣਾ ਹੁੰਦਾ ਹਿੰਦੂ, ਬੋਲਣਾ ਚਾਹੀਦਾ ਸੀ, ਕਿਉਂਕਿ ਅਸੀਂ ਇਕੱਠੇ ਹੋ ਜਾਂਦੇ, ਤਾਕਤ ਹੋ ਜਾਂਦੀ ਇਕੱਠੀ, ਹੁਣ ਤੱਕ ਤਾਂ ਕਦੋਂ ਦਾ ਬਾਹਰ ਸੁੱਟ ਦਿੰਦੇ ਭਈਏ ਨੂੰ ਕੱਢ ਕੇ। ਸੋ ਇਹ ਨੋਟ ਕਰਨ ਵਾਲੀ ਹੈ ਗੱਲ ਕਿ ਹੌਲੀ ਹੌਲੀ ਜਿਹੜਾ ਮਜ਼ਦੂਰੀ ਕਰਨ ਆਇਆ ਸੀ ਭਈਆ, ਉਹ ਸਬਜ਼ੀ ਮੰਡੀ, ਫਾਸਟ ਫੂਡ, ਰੇਹੜੀ ਮਾਰਕੀਟ, ਸਾਰੀ ਜਿਹੜੀ ਜਿਹੜੇ ਹੇਠਲੇ ਪੱਧਰ ਦਾ ਬਿਜ਼ਨਸ ਸੀ, ਉਹਦੇ ਤੇ ਕਬਜ਼ਾ ਕਰ ਲਿਆ ਉਸਨੇ। ਕਿਉਂਕਿ ਇਹ ਕੰਮ ਪਹਿਲਾਂ ਪੰਜਾਬ ਦਾ ਹਿੰਦੂ ਕਰਦਾ ਹੁੰਦਾ ਸੀ, ਜਿਹੜੇ ਕੰਮ ਦੇ ਉੱਤੇ ਉਸਨੇ ਕਬਜ਼ਾ ਕੀਤਾ। ਇਹ ਕੰਮ ਦੇਖੋ ਤੁਸੀਂ, ਸਿੱਖ ਨਹੀਂ ਸੀ ਕਰਦੇ, ਸਿੱਖ ਕਦੇ ਰੇਹੜੀ ਨਹੀਂ ਸੀ ਲਾਉਂਦਾ। ਸਿੱਖ ਰੇਹੜੀ ਲਾਉਣ ਲਈ ਹੁਣ ਮਜਬੂਰ ਹੋਇਆ। ਇਹ ਕੰਮ ਹਿੰਦੂ ਕਰਦਾ ਹੁੰਦਾ ਸੀ, ਪੰਜਾਬ ਦੀ ਇਲੀਟ ਸ਼੍ਰੇਣੀ ਕਰਦੀ ਹੁੰਦੀ ਸੀ। ਫਲ ਫਰੂਟ ਵੇਚਣੇ, ਵੱਡੇ ਸ਼ੋਰੂਮ ਹੋਣੇ। ਇਹ ਫਿਰ ਰੇਹੜੀ ਲਾ ਲਾ ਕੇ ਉਹਨਾਂ ਦੀ ਦੁਕਾਨਦਾਰੀ ਵੀ ਖਤਮ ਕਰਤੀ ਇਸ ਨੇ। ਇਹ ਹਿੰਦੂ ਭਰਾ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਇਸ ਤੇ। ਤੇ ਹੁਣ ਜਿਹੜੀਆਂ ਨੇ ਦੁਕਾਨਾਂ ਵੀ ਖੋਲ੍ਹਣੀਆਂ ਸ਼ੁਰੂ ਕਰਤੀਆਂ ਸੀ ਭਈਆਂ ਨੇ, ਤੇ ਹੁਣ ਦੁਕਾਨਾਂ ਵੱਲ ਹੋ ਗਏ ਨੇ। ਲੁਧਿਆਣੇ ਬਾਰੇ ਜਿਹੜੇ ਜਾਣਦੇ ਨੇ, ਜਲੰਧਰ ਬਾਰੇ ਜਾਣਦੇ ਨੇ, ਮੰਡੀ ਗੋਬਿੰਦਗੜ੍ਹ, ਜਾਂ ਅਸੀਂ ਦੇਖੀਏ ਕਿ ਜ਼ੀਰਕਪੁਰ, ਖਰੜ, ਮੋਹਾਲੀ, ਇਹ ਜਿਹੜੇ ਇਲਾਕੇ ਨੇ, ਤਾਂ ਇਹਨਾਂ ਦੇ ਵਿੱਚ ਦੇਖਦੇ ਆ ਕਿ ਭਈਆਂ ਨੇ ਹੁਣ ਦੁਕਾਨਦਾਰੀ ਵੀ ਕਰਨੀ ਸ਼ੁਰੂ ਕਰ ਦਿੱਤੀ। ਸੋ ਸੱਟ ਸਿੱਧੀ ਵੱਜੀ ਆ ਪੰਜਾਬ ਦੇ ਹਿੰਦੂ ਨੂੰ। ਇਹ ਇਸ ਤੋਂ ਨਾ ਤਾਂ ਪੰਜਾਬ ਦਾ ਹਿੰਦੂ ਮੁਨਕਰ, ਤੇ ਇਹ ਸੱਚ ਵੀ ਹੈ, ਇਹ ਸੱਚ ਵੀ ਹੈ। ਸਾਡੇ ਤੇ ਤਾਂ ਸਰੀਰਕ ਤੌਰ ਦੇ ਉੱਤੇ ਅਤੇ ਸਿੱਖ ਸੱਭਿਆਚਾਰ ਨੂੰ ਕਤਲ ਕਰਨ ਲਈ ਭਈਏ ਨੇ ਹਮਲਾ ਕੀਤਾ ਨਾ, ਜਦ ਕਿ ਪੰਜਾਬ ਦੇ ਹਿੰਦੂ ਦੀ ਦੁਕਾਨਦਾਰੀ ਦੇ ਉੱਤੇ, ਉਹਦੀ ਆਰਥਿਕਤਾ ਤੇ ਹਮਲਾ ਕੀਤਾ ਭਈਏ ਨੇ।